ਨੇ ਕਿ ਅਸੀਂ ਬੈਠਣ ਸਾਰ ਕਰਾਂਗੇ ਪੱਚੀ ਸੌ ਪੈਨਸ਼ਨ
ਦੇਖਿਓ,
ਆਏ ਆਏ ਨਾ ਕਰ, ਆਏ ਨਾ
ਹਜ਼ਾਰ ਰੁਪਇਆ। ਨਹੀਂ, ਢਾਈ ਸਾਲ
ਸੱਤਾ ਚ ਹੁਣ ਸੜਕੇ ਸਾਡੀ।
ਕੋਈ
ਲੰਘ ਗਏ ਜੀ।
ਹੋਰ ਗੱਲ ਦੇਖੋ
ਕਰ ਦਿਆਂਗੇ ਸੌ ਪਰਸੈਂਟ ਮੈਂ ਵੋਟਾਂ ਮੰਗਣ
ਹਾਂਜੀ ਹਾਂ।
ਨਹੀਂ ਦੂਜੀ, ਠੀਕ ਹੈ।
ਆਉਣਾ ਨਾ, ਬਸ ਗੱਲ
ਹੁਣ ਇੱਕ ਹੋਰ ਇੱਕ ਇੱਕ ਗੱਲ ਦਾ ਜਵਾਬ ਦਿਓ ਜੀ, ਇੱਕ ਗੱਲ ਦਾ ਹੋਰ ਜਵਾਬ ਦੇ ਦਿਓ।
ਦੂਜੇ ਨੰਬਰ ਤੇ ਸਾਡੇ ਨਗਰ ਡੋੜ ਦਾ ਹੀ ਮਸਲਾ ਪਾਣੀ ਦਾ ਵੀ ਵੱਡਾ,
ਦੇਖੋ ਜੀ, ਇੱਥੇ ਨਾ ਵੀ ਸਾਲ ਪਹਿਲਾਂ ਕਣਕ ਦੇ ਉੱਤੇ ਬੜੀ ਗੜੇਮਾਰੀ ਹੋਈ, ਮਤਲਬ ਗੜੇਮਾਰੀ ਤੋਂ ਭਗਵਾਨ ਮਤਲਬ ਜੀ ਸਾਡੇ ਨਾਲ ਤੁਸੀਂ ਵਾਅਦੇ ਕਰਦੇ ਵੀ ਕਿਸਾਨਾਂ ਨੂੰ ਧਰਨੇ ਨਹੀਂ ਲਾਉਣੇ ਪੈਣਗੇ। ਸਭ ਤੋਂ ਜ਼ਿਆਦਾ ਤੁਸੀਂ ਦੇਖਿਆ ਤੁਹਾਡੀ ਰਿਸ਼ਤੇਦਾਰੀ ਵਿੱਚ ਡੋਡਾ 'ਚ ਵੀ ਗੜੇ ਪਏ। ਸਾਨੂੰ ਸਤਵੰਜਾ ਦਿਨ ਤਹਿਸੀਲਦਾਰ ਦੇ ਮੂਹਰੇ ਤੇ ਐਸਡੀਐਮ ਦੇ ਮੂਹਰੇ ਸਤਵੰਜਾ ਦਿਨ ਪੂਰਾ ਧਰਨਾ ਲਾਉਣਾ ਪਿਆ। ਤੁਸੀਂ ਇੱਕ ਦਿਨ ਵੀ ਸ਼ਿਰਕਤ ਨਹੀਂ ਕੀਤੀ ਸਾਡੇ ਧਰਨੇ ਦੇ ਵਿੱਚ।
ਨਹੀਂ, ਮੈਂ ਆਇਆਗਾ, ਧਰਨਾ ਇੱਕ ਤੁਹਾਡੇ ਗੇਟ ਮੂਹਰੇ ਵੀ ਲਾਈ ਪਿਆ ਸੀ।
ਨਹੀਂ ਨਹੀਂ, ਉਹ ਉਗਰਾਹਾਂ ਵੱਲੋਂ ਲੱਗਿਆ ਵਾ ਸੀਗਾ
ਹਾਂ
ਉਹ ਤਾਂ ਬਾਅਦ ਚ ਸੀ।
ਜੀ।
ਚਲੋ, ਮੈਨੂੰ ਮੈਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇੱਕ ਮਤਲਬ ਪਹਿਲੀ ਵਾਰੀ ਤੁਸੀਂ ਜੈਤੋ ਦਾ ਪਹਿਲਾਂ ਪਿਛਲੇ ਵਾਲਾ ਵੇਖ ਲਓ, ਕਈਆਂ ਨੂੰ ਕਿਸੇ ਨੂੰ ਛੱਬੀ ਰੁਪਏ ਆਉਂਦੇ ਸੀ, ਕਿਸੇ ਨੂੰ ਕੁਛ ਆਉਂਦੇ ਸੀ। ਇਦੋਂ ਪਿਛਲਾ ਰਿਕਾਰਡ ਵੇਖ ਲਓ, ਕਿਸੇ ਸਰਕਾਰ ਨੇ ਮੁਆਵਜ਼ੇ ਵਾਸਤੇ ਜੇ ਇੰਨੇ ਪੈਸੇ ਦਿੱਤੇ ਹੋਣ, ਬੇਸ਼ੱਕ ਦੀ ਸਾਨੂੰ ਤਾਂ ਐਤਕੀ ਦਾ ਵੋਟਾਂ ਪਾ।
ਨਹੀਂ ਜੀ, ਗੱਲ ਤਾਂ ਉਹ ਆ ਵੀ ਹਾਂਜੀ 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 ਹਾਂਜੀ
ਮੇਰੀ ਮੇਰੀ ਗੱਲ ਪੂਰੀ ਸੁਣ ਲਓ, ਆਏ ਨਾ ਕਰੋ। ਪੰਜਾਬ ਸਰਕਾਰ ਨੇ ਪਹਿਲਾਂ ਚੌਦਾਂ ਕਰੋੜ ਰੁਪਈਆ ਦਿੱਤਾ, ਉਹ ਅਫਸਰਾਂ ਦੀ ਨਲਾਇਕੀ ਕਰਕੇ ਜਾਂ ਉਹਨਾਂ ਦੇ ਗਲਤ, ਜੇ ਚੌਦਾਂ ਕਰੋੜ ਰੁਪਈਆ ਵੀ ਸਾਰੇ ਹਲਕੇ 'ਚ ਵੰਡ ਦਈਏ ਨਾ ਤਾਂ ਵੀ ਪੈਸੇ ਵੱਧ ਜਾਂਦੇ ਆ ਜੇ ਸਹੀ ਵੰਡੇ ਹੋਣ ਤਾਂ। ਠੀਕ ਹੈ, ਕਈ ਹਰ ਇੱਕ ਪਿੰਡ 'ਚ, ਮੈਂ ਆਏ ਨਹੀਂ ਕਹਿੰਦਾ ਵੀ ਤੁਹਾਡੇ ਪਿੰਡ 'ਚ, ਹਰ ਇੱਕ ਪਿੰਡ 'ਚ ਕਈ ਬੰਦਿਆਂ ਨੇ ਜਿਹਦੀ ਕਿਸੇ ਲਿਹਾਜ਼ ਸੀ ਆਪਦੇ ਨਜਾਇਜ਼ ਪੈਸੇ ਵੀ ਬਥੇਰਿਆਂ ਨੇ ਪਵਾਏ ਆ।
ਇਹ ਤਾਂ ਪ੍ਰਸ਼ਾਸਨ ਦਾ ਕੰਮ ਹੈ ਜੀ, ਸਾਡਾ ਨਹੀਂ ਕੰਮ।
ਠੀਕ ਹੈ, ਉਹਦੇ ਸਾਨੂੰ ਇੱਕ ਜਗ੍ਹਾ ਤੋਂ, ਮੈਂ ਤੁਹਾਨੂੰ ਉਹੀ ਗੱਲ ਕਰਦਾ, ਮੈਂ ਇਹ ਨਹੀਂ ਕਹਿੰਦਾ ਤੁਹਾਡਾ ਕੰਮ ਆ, ਮੈਂ ਤਾਂ ਤੁਹਾਨੂੰ ਗੱਲ ਦੱਸਦਾ।
ਹਾਂਜੀ ਹਾਂਜੀ ਹਾਂ, ਇਹ ਤਾਂ ਸਰਕਾਰ ਦਾ। ਹਾਂਜੀ ਇਹ ਹਾਂਜੀ ਹਾਂਜੀ
ਕਿੱਥੇ ਸਾਨੂੰ ਪਤਾ ਲੱਗਿਆ ਉੱਥੇ ਅਸੀਂ ਕਾਰਵਾਈ ਵੀ ਕਰਾਈ, ਬੰਦਾ ਵੀ ਸਸਪੈਂਡ ਕਰਾਇਆ ਜਿੱਥੇ ਸਾਨੂੰ ਲੱਗਿਆ ਪਤਾ। ਠੀਕ ਹੈ, ਉਦੋਂ ਮਗਰੋਂ ਇੱਥੋਂ ਜਦੋਂ ਤੁਸੀਂ ਕਹਿੰਦੇ ਧਰਨਾ ਲਾਇਆ ਦੂਰੀ ਵਾਰੀ ਹਨਾ, ਉਦੋਂ ਮਗਰੋਂ ਫੇਰ ਮੈਂ ਉੱਥੇ ਤਿੰਨ ਚਾਰ ਦਿਨ ਉੱਥੇ ਹਫ਼ਤੇ ਵਾਂਗੂ ਬਹਿ ਕੇ ਉੱਥੋਂ ਫੇਰ ਸੱਤ ਕਰੋੜ ਰੁਪਈਆ ਲਿਆਂਦਾ ਜਿਹੜਾ ਆਇਆ ਵਾ।
ਹਾਂਜੀ ਹਾਂਜੀ ਹਾਂਜੀ
ਇਹ ਤੁਹਾਨੂੰ ਪਤਾ ਇਹ ਆਇਆ ਵਾ ਨਾ, ਆਇਆ ਵਾ ਨਾ।
ਆਇਆ ਵਾ ਜੀ, ਆ ਪਿਆ ਜੀ।
ਹੁਣ ਜੇ ਆਇਆ ਉਹ ਵੰਡੇ ਹੀ ਜਾਊਗਾ ਨਾ। ਹੁਣ ਉਹ ਜਿੱਥੇ ਜਿੱਥੇ ਸਾਨੂੰ ਡਾਊਟ ਲੱਗਦਾ, ਜਿੱਥੇ ਸਾਨੂੰ ਲੱਗਦਾ ਵੀ ਇੱਥੇ ਗਲਤ ਹੋਇਆ, ਉੱਥੇ ਦੁਬਾਰਾ ਇਨਕੁਆਇਰੀ ਕਰਕੇ ਫੇਰ ਹੀ ਵੰਡੇ ਜਾਊ, ਨਹੀਂ ਤਾਂ ਫੇਰ ਰਹਿ ਜਾਣਗੇ। ਫੇਰ ਫੇਰ ਤੁਸੀਂ ਕਹੋਗੇ ਵੀ ਸਾਡੇ ਪੈਸੇ ਆ ਗਏ ਸੀਗੇ, ਵੰਡੇ ਫੇਰ ਗਲਤ। ਹੁਣ ਅਸੀਂ
ਇੱਕ ਗੱਲ ਹੋਰ ਆ ਜੀ,
ਪਾਣੀ ਦੀ ਨਿਕਾਸੀ ਦਾ ਮੇਨ ਮੁੱਦਾ
ਅਸੀਂ ਵੀ ਆਏ ਪਾਸੇ ਵੇ ਆ।
ਇੱਕ ਮਿੰਟ, ਇੱਕ
ਜੀ ਹੁਣ,
ਜਿਹੜਾ ਸਾਡੇ ਛੱਪੜ ਆ
ਗੱਲ ਹੋਰ
ਪਾਣੀ ਦੀ ਨਿਕਾਸੀ ਦਾ
ਗੁਰਦੁਆਰਾ ਸਾਹਿਬ ਦੇ ਵਿੱਚ,
ਪਾਣੀ ਦਾ ਨਿਕਾਸੀ ਦਾ ਬਹੁਤ ਬੁਰਾ ਹਾਲ ਹੈ ਜੀ।
ਤੁਹਾਡੇ ਪਿੰਡ, ਤੁਹਾਡਾ ਤੁਹਾਡਾ ਇਹੋ ਜਿਹਾ ਪਿੰਡ ਆ ਜਿਹੜੀ ਸਾਡੀ ਟੀਮ ਆ ਨਾ, ਮੈਂ ਐ ਨਹੀਂ ਕਹਿੰਦਾਗਾ ਤੁਸੀਂ, ਤੁਹਾਡਾ ਇਹੋ ਜਿਹਾ ਪਿੰਡ ਆ ਜਿਹੜੇ ਪਿੰਡ ਨੂੰ ਮੈਂ ਕਦੇ ਇੱਕ ਚੀਜ਼ ਨੂੰ ਵੀ ਨਾ ਨਹੀਂ ਕੀਤੀ, ਇੱਕ ਚੀਜ਼ ਨੂੰ।
ਗੁਰਦੁਆਰਾ ਸਾਹਿਬ ਦੇ ਵਿੱਚ ਪਾਣੀ ਵੜ ਗਿਆ ਜੀ ਉਹ ਛੱਪੜ ਦਾ।
ਤੁਹਾਡਾ ਇਹੋ ਜਿਹਾ ਪਿੰਡ ਨਹੀਂ ਕੀਤੀ ਨਾ।
ਤੁਹਾਡੀ
ਬਸ ਮੈਂ ਇਹੀ ਗੱਲ ਕਹਿਣਾਗਾ ਵੀ ਜਿਹੜਾ ਤੁਹਾਡਾ ਛੱਪੜ ਵਾਲਾ ਕੰਮ ਆ ਨਾ, ਉਹ ਅਸੀਂ ਉਹ ਵੀ ਕਰਾ ਲਿਆ ਸੀ।
ਨਹੀਂ, ਸਾਡੇ ਚਾਰ ਛੱਪੜ ਆ ਜੀ।
ਸੁਣ ਲਓ ਸੁਣ ਲਓ ਹੱਲ ਨਹੀਂ ਹੋਇਆ।
ਹੱਲ ਨਹੀਂ ਹੋਇਆ ਜੀ ਉਹ ਪਾਣੀ ਵਾਲਾ। ਹਾਂਜੀ ਹਾਂ।
ਉਹ ਕੀ ਹੋਇਆ, ਉਹਦਾ ਸਾਰਾ ਕੁਝ ਕਰਾ ਲਿਆ, ਜਿੱਧਰ ਨੂੰ ਪਾਈਪ ਪਾਉਣੀ ਸੀ ਨਾ ਉਹ ਸਰਪੰਚ ਨਹੀਂ ਮੰਨਦਾ ਉਧਰੋਂ ਪਿੰਡ ਵਾਲਾ, ਉਹ ਵੀ ਅਸੀਂ ਗੱਲ ਕਰਕੇ ਫਿਰ ਇੱਧਰਲੇ ਪਾਸੇ ਹਾਂ
ਅੱਛਾ ਜੀ।
ਇੱਕ ਮਿੰਟ ਜੀ,
ਹੈਗੀ ਆ। ਹੁਣ ਅਸੀਂ ਸੋਚਿਆ ਵੀ ਇੱਧਰ ਮਲੂਕੇ ਵਾਲੇ ਪਾਸੇ ਜਾਂ ਜਿੱਧਰ ਕਿਤੇ ਬਣਦੀ ਆ, ਮੈਨੂੰ ਦੱਸਿਆ ਸੀ ਉਹਨਾਂ ਨੇ, ਉੱਧਰ ਕਰਾਵਾਂਗੇ। ਕੰਮ ਨੂੰ ਅਸੀਂ ਕਦੇ ਵੀ ਨਾ ਨਹੀਂ ਕੀਤੀ।
ਨਹੀਂ ਇੱਕ ਮਿੰਟ,
ਸਰਕਾਰ ਮੂਹਰੇ
ਤੁਹਾਡੇ ਪਿੰਡ ਦੇ ਮੈਂ ਆਏ ਵੀ ਚੀਜ਼ਾਂ ਤੁਹਾਨੂੰ ਚੀਜ਼ਾਂ ਗਿਣਾ ਵੀ ਦਿਆਂ ਜਿਹੜੀਆਂ ਤੁਹਾਡੇ ਪਿੰਡ ਦਿੱਤੀਆਂ ਗਈਆਂ,
ਇੱਕ ਮਿੰਟ,
ਨਹੀਂ ਜੀ, ਗਣਾਓ
ਉਹ ਵੀ
ਤੁਸੀਂ ਤਾਂ ਪਾਣੀ ਲਿਆਓ ਜੀ।
ਸਾਨੂੰ,
ਤੁਹਾਨੂੰ ਪਤਾ ਹੈ।
ਜੀ ਹੁਣ
ਗਣਾਓ ਜੀ ਫਿਰ, ਦੱਸੋ ਜੀ,
ਐਮਐਲਏ ਸਾਹਿਬ, ਇੱਕ ਪਾਣੀ ਥੋੜੀ ਰਿਕੁਐਸਟ ਆ,
ਬੇਨਤੀ ਹੋ ਰਹੀ
ਮਾੜਾ ਦੱਸੋ ਕੀ ਦਿੱਤਾ ਜੀ ਸਾਡੇ ਪਿੰਡ ਨੂੰ।
ਹਾਂਜੀ ਹਾਂਜੀ, ਦੱਸਦਾ ਮੈਂ, ਦੱਸ ਦਿੰਦਾ
ਇੱਕ ਮਿੰਟ,
ਹਾਂ ਦੱਸ ਦਿਓ,
ਮੇਰੇ
ਇੱਕ ਮਿੰਟ।
ਦੱਸ ਦਿਓ,
ਵਾਅਦਾ ਨਾ ਕਰਿਓ ਜਿਹੜਾ ਪੂਰਾ ਨਾ
ਗਵਰਨਮੈਂਟ ਨੇ ਤੁਸੀਂ
ਦੱਸ ਦਿਓ, ਕੋਈ ਨਾ ਕੋਈ ਨਾ।
ਕਰ ਸਤਾਈ ਉਹੋ ਜਵਾਬ ਦੇ।
ਮੈਂ ਕਰਦਾ ਹੀ ਨਹੀਂ ਜੀ, ਜੇ ਮੈਂ ਦੂਰੀ ਵਾਰੀ ਵੋਟਾਂ ਮੰਗਣ ਆਇਆ, ਜਿਵੇਂ ਅਸੀਂ ਉਹੋ ਜੀ ਗੱਲ ਤੁਹਾਨੂੰ ਦੂਰੀ ਵਾਰੀ ਮੈਂ ਮੰਗਣ ਆਇਆ ਵੋਟਾਂ, ਫਿਰ ਤੁਸੀਂ ਮੈਨੂੰ ਕਹੋਗੇ ਭਾਈ ਉਦੋਂ ਵੀ ਕਹਿ ਗਿਆ, ਐਤਕੀ ਵੀ ਕਹਿ ਗਿਆ।
ਐਮਐਲਏ ਸਾਹਿਬ, ਮੇਰੀ ਗੱਲ ਸੁਣੋ।
ਮੈਂ ਉਹ ਗੱਲ ਹੀ ਨਹੀਂ
ਇੱਕ ਮਿੰਟ ਜੀ, ਜਿਹੜਾ ਤੂੰ ਟਰੱਕ ਯੂਨੀਅਨ ਦਾ ਪ੍ਰਧਾਨ ਬਣਾਇਆ ਇਕਬਾਲ ਸਿੰਘ, ਉਹ ਬੰਦੇ ਨੇ ਸਾਨੂੰ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਉਹ ਕੀਤਾ, ਪਰੇਸ਼ਾਨ ਕੀਤਾ।
ਜਲੀਲ ਕੀਤਾ ਜੀ, ਹਾਂਜੀ, ਉਹਦੀ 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 ਇੱਕ ਗੱਲ ਹੋ ਰਹੀ, ਐਮਐਲਏ ਸਾਹਿਬ ਉਹਨੂੰ ਮੰਨ ਕੇ ਚਲੋ ਜਦੋਂ ਤੁਹਾਡੀ ਸਰਕਾਰ ਬਣੀ ਆ,
ਠੀਕ ਹੈ ਨਾ? ਉਹਦੀ ਵਿਰਾਸਤ ਉਹਦੀ ਉਹਦੀ ਵਜ੍ਹਾ ਕਰਕੇ ਇਹ ਹੋਇਆ ਜੀ, ਨਹੀਂ ਹੁੰਦਾ ਨਹੀਂ।
ਦੇਖੋ ਪਿੰਡਾਂ
ਅਸੀਂ ਇੱਕ ਮਿੰਟ ਜੀ, ਇੱਕ ਮਿੰਟ ਮੇਰੀ ਮੇਰੀ ਗੱਲ ਸੁਣੋ।
ਨਹੀਂ, ਤੂੰ ਪਾਸੋਂ ਕਰਾਓ ਨਾ, ਤੁਸੀਂ ਪਾਸੋਂ ਪਤਾ ਕਰ।
ਜਦੋਂ ਸਰਕਾਰ ਬਣੀ ਹੈ ਦੋ ਹਜ਼ਾਰ ਚੌਦਾਂ ਤੋਂ ਕੁਲਤਾਰ ਸਿੰਘ ਸੰਧਵਾਂ ਜੀ, ਉਹ ਜਾਣੀ ਕਿ ਮੇਰੀ ਭੂਆ ਜੀ ਦੇ ਬੇਟੇ ਜੀ, ਠੀਕ ਹੈ ਜੀ। ਦੂਜੀ ਗੱਲ, ਅਸੀਂ ਉਦੋਂ ਤੋਂ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਗੱਲ ਸੁਣੋ ਜੀ, ਮੇਰੀ ਮੇਰੀ ਗੱਲ ਪੂਰੀ ਹੋ ਲੈਣ ਦਿਓ।
ਇਦੋਂ ਵੱਡੀ ਨਹੀਂ ਵੀਰੇ,
ਅਸੀਂ ਦੋ ਹਜ਼ਾਰ ਚੌਦਾਂ ਦੇ ਆਮ ਆਦਮੀ ਪਾਰਟੀ ਦੇ ਨਾਲ, ਠੀਕ ਹੈ ਜੀ, ਜਦੋਂ ਵੋਟਾਂ ਪਾਈਆਂ ਬਕਾਇਦਾ ਤੁਸੀਂ ਕੁਲਦੀਪ ਸਰਪੰਚ ਨੂੰ ਬੁਲਾ ਲਓ, ਉਹਦੇ ਫੋਟੋ ਫੋਨ ਦੇ ਉੱਤੇ ਸਪੈਸ਼ਲ ਪਾ ਕੇ ਭੇਜੀ ਆ।
ਪਤਾ ਮੈਨੂੰ। ਬਈ ਤੁਸੀਂ ਹੁਣ ਵੀ ਸਾਨੂੰ ਹੀ
ਇੱਕ ਮਿੰਟ ਇੱਕ ਮਿੰਟ ਗੱਲ ਸੁਣ ਲਓ ਜੀ, ਪੂਰੀ ਗੱਲ ਹੋ ਲੈਣ ਦਿਓ ਜੀ, ਪੂਰੀ ਗੱਲ ਹੋ ਲੈਣ ਦਿਓ ਜੀ। ਅੱਛਾ ਜੀ, ਇੱਕ ਮਿੰਟ ਕਾਲੀ, ਇੱਕ ਮਿੰਟ ਜੀ, ਆ ਸਾਰਾ ਇੱਕ ਮਿੰਟ ਗੱਲ ਸੁਣ ਲਓ ਜੀ।
ਜਵਾਬ ਨਹੀਂ
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ ਸੁਰਿੰਦਰ ਸੁਰਿੰਦਰ ਇੱਕ ਮਿੰਟ ਗੱਲ ਪੂਰੀ ਹੋ ਲੈਣ ਦਿਓ।
ਨਹੀਂ, ਉਹ ਬੰਦੇ
ਆ ਜਥੇਦਾਰ ਖੜੇ ਆ, ਇਹਨਾਂ ਨੂੰ ਐ ਪੁੱਛੋ ਵੀ ਮੇਰਾ ਜਿਹੜਾ ਦਾਦਾ ਜੀ ਸੀ ਉਹ ਕਿਹੜੀ ਪਾਰਟੀ ਦੇ ਵਿੱਚ ਸੀ, ਪੁੱਛੋ ਇਹਨੂੰ। ਅਕਾਲੀ ਦਲ ਦੇ ਖੁੰਡ ਸੀ ਗੁਰਦੁਆਰਾ ਸਾਹਿਬ ਉਹਨੇ ਬਦੌਲਤ ਬਣਿਆ, ਠੀਕ ਹੈ ਜੀ। ਅਸੀਂ ਫੇਰ ਵੀ ਉਹਨਾਂ ਨੂੰ ਛੱਡ ਕੇ, ਆਪਦੇ ਦਾਦਾ ਜੀ ਨੂੰ ਛੱਡ ਕੇ ਥੋੜੀ ਪਾਰਟੀ ਨੂੰ ਵੋਟਾਂ ਪਾਈਆਂ। ਇੱਕ ਮਿੰਟ ਮੇਰੀ ਗੱਲ ਸੁਣ ਲਓ ਜੀ। ਅੱਛਾ ਜੀ, ਸਰਪੰਚ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਵੀ ਸਰਪੰਚ ਸਾਹਿਬ ਸਾਡੀ ਗਲੀ ਬਣਾ ਦਿਓ। ਤੁਸੀਂ ਹੁਣ ਵੀ ਜਾ ਕੇ ਵੇਖ ਸਕਦੇ ਹੋ, ਤਿੰਨ ਦਿਨ ਹੋ ਗਏ ਉੱਥੇ ਮੁੰਡੇ ਦਾ ਐਕਸੀਡੈਂਟ ਹੋ ਗਿਆ।
ਕਿਹੜੀ ਗਲੀ ਹੈ ਯਾਰ ਤੇਰੀ?
ਉਹ ਪਰਲੇ ਪਾਸੇ, ਠੀਕ ਹੈ। ਇੱਕ ਬਕਾਇਦਾ ਜਵਾਬ ਪਤਾ ਸਾਨੂੰ ਕੀ ਮਿਲਿਆ? ਅਸੀਂ ਧਰਨਾ ਲਾਇਆ ਸੀ ਉੱਥੇ। ਚਲੋ ਸਾਡੀ ਜਥੇਬੰਦੀ ਤੁਹਾਡੇ ਪੀਏ ਸਾਹਿਬ ਆਏ ਸੀਗੇ, ਅਸੀਂ ਮੈਂ ਚਲੋ ਮੈਕ ਦੇ ਵਿੱਚ ਬੋਲ ਬੋਲ ਪਿਆ, ਮੇਰੇ ਮੂੰਹੋਂ ਇਹ ਨਿਕਲ ਗਿਆ ਵੀ ਆਮ ਆਦਮੀ ਪਾਰਟੀ ਦੇ ਚਮਚੇ। ਚਲੋ ਮੈਂ ਕੋਈ ਨਾ ਹਾਂ, ਮੈਂ ਕਹਿਤਾ, ਠੀਕ ਹੈ ਜੀ।
ਤੂੰ ਕਿਹਾ ਸੀਗਾ।
ਇੱਕ ਮਿੰਟ, ਨਹੀਂ ਮੈਂ ਜਿਹੜੀ ਗੱਲ ਸੱਚਾਈ ਹੈ ਜੀ। ਅੱਛਾ, ਉਹਦਾ ਨਤੀਜਾ ਪਤਾ ਕੀ ਮਿਲਿਆ ਜੀ? ਸਰਪੰਚ ਸਾਹਿਬ ਨੇ ਬਕਾਇਦਾ ਰਿਕਾਰਡਿੰਗ ਪਈ ਆ, ਉਹਨਾਂ ਨੇ ਇਹ ਬੋਲ ਇਹ ਇਹ ਤਾਂ ਆਮ ਆਦਮੀ ਪਾਰਟੀ ਦੇ ਚਮਚੇ ਬੋਲੇ, ਅਸੀਂ ਗਲੀ ਨਹੀਂ ਬਣਾਉਣੀ।
ਬਣਾ ਦਿਆਂਗੇ ਤੇਰੀ ਗਲੀ।
ਪਾਣੀ ਦੇ ਸਬੰਧ 'ਚ ਅਸੀਂ ਬੀਡੀਓ ਸਾਹਿਬ ਨੂੰ ਵੀ ਮਿਲੇ ਜੀ।
ਕੋਈ ਹੋਰ ਨਹੀਂ ਖੜੇ।
ਪਾਣੀ ਦੇ ਸਬੰਧ ਦੇ ਪਾਣੀ ਦੇ ਨਿਕਾਸ 'ਚ ਬੀਡੀਓ ਸਾਹਿਬ ਨੂੰ ਮਿਲੇ।
ਜਿਹੜੇ ਪਿੰਡ ਵਾਲੇ
ਠੀਕ ਹੈ, ਉਹਨਾਂ ਨਾਲ
ਤੁਹਾਨੂੰ ਗਲਤ ਨਹੀਂ ਕਹਿੰਦੇ, ਤੁਹਾਡੇ ਪਿੰਡ ਵਾਲੇ ਵਰਕਰ।
ਮੈਂ ਕਿਹਾ ਉਹਨਾਂ ਨਾਲ ਗੱਲ ਕਰਦਾ ਮੈਂ, ਸਾਰਾ ਕੁਝ ਸਹੀ ਕਰ ਲਾਂਗੇ। ਅੱਛਾ ਠੀਕ ਹੈ, ਠੀਕ ਹੈ, ਹੁਣ ਮੇਰੀ ਬੇਨਤੀ ਜੇ ਤੁਹਾਨੂੰ ਹਾਂ ਉਹਨਾਂ ਨੂੰ ਮੈਂ ਕਰ ਲੈਣਾ। ਹੋਰ ਜੇ ਤੁਹਾਡੀ ਕੋਈ ਇਹੋ ਜੀ ਗੱਲ ਆ ਜਿਹੜੀ ਪੰਜਾਬ
ਸੋਸਾਇਟੀ ਦਾ ਬੁਰਾ ਹਾਲ।
ਮਾਤਾ ਜੀ ਆਓ,
ਆਜੋ ਮਾਤਾ,
ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ਼੍ਰੀ ਅਕਾਲ ਜੀ।
ਬੱਚਾ ਪੁੱਤ ਕੁੱਲ ਬੱਚੇ ਬੱਚੀ ਨੇ ਅਸੀਂ ਵੋਟ ਅੱਜ ਬਾਈ ਜੀ ਦਾ ਕੀ ਕਰਕੇ ਧੰਨਵਾਦ ਕਰਕੇ ਬਹਿਦੇ ਪੁੱਤ, ਜਿੰਨਾ ਕੂੜਾ ਸੀ ਸਾਰੇ ਇਸ ਦੁਨੀਆ ਦਾ ਸਾਡੇ ਬਾਰਾਂ ਚ
ਅਸੀਂ ਬਦਲਾਅ ਚ ਆਇਆ ਸੀ ਵੀ ਤਾਂ ਵੋਟਾਂ ਪਾਈਆਂ ਸੀ ਬਦਲਾਅ ਨੂੰ।
ਹੈਂ? ਹੁਣ ਇਉਂ ਦੱਸੋ ਵੀ ਜਿਹੜੀਆਂ ਨੇ ਇਹਨਾਂ ਨੇ ਕੀਤੇ ਵਾਅਦੇ, ਸਾਡੇ ਪੂਰਾ ਕੋਈ ਹੋਇਆ? ਇਉਂ ਦੱਸੋ।
ਨਾ ਸਾਡੇ ਟੂਟੀ, ਨਾ ਸਾਡੇ ਮੁੰਡਿਆਂ ਨੂੰ ਰੁਜ਼ਗਾਰ, ਖੋਹ ਲਏ ਸਮਾਂ ਤੇ ਲਾ ਦਿੱਤੇ ਨਹੀਂ।
ਪੁੱਤ ਸਾਡੀ
ਸਾਡੀ ਬੇਨਤੀ ਹੈ ਇਹ ਹੱਥ ਬੰਨ੍ਹ ਕੇ।
ਮਾਤਾ ਜੀ, ਸਾਰਾ ਦੇਖੋ, ਚਾਲੀ ਪੰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ, ਉਹ ਵੀ ਮੁੰਡਿਆਂ ਨੂੰ ਹੀ ਮਿਲੀਆਂ।
ਤਾਂ ਸਾਡੇ ਪਿੰਡ ਦਾ ਮਿਲੀ ਨਹੀਂ ਕਿਸੇ ਨੂੰ ਨੌਕਰੀ।
ਜੇ ਵਾਅਦਿਆਂ ਦੀ ਨਹੀਂ, ਮੈਂ ਤੁਹਾਡੇ ਪਿੰਡ ਵੀ ਮਿਲੀ।
ਸਾਤੋਂ ਤਾਂ ਖੋਹ ਲਈ।
ਤੁਹਾਡੇ ਪਿੰਡ ਵੀ ਮਿਲੀ।
ਖੋਹੀਆਂ ਖੋਹੀਆਂ ਸਾਥੋਂ।
ਖੋਹੀਆਂ ਸਾਡੇ ਪਿੰਡੋਂ ਤਾਂ। ਮੁੜ ਕੇ ਸਾਡਾ ਦੁੱਖ ਸੁੱਖ ਹੀ ਨਹੀਂ ਪੁੱਛਿਆ ਜੋ ਕੋਈ ਮਰ ਗਿਆ।
ਫਿਰ ਤੈਨੂੰ ਪਹਿਲਾਂ ਵੋਟਾਂ ਪਾਉਣ ਲੱਗੇ ਨੇ ਵੀ ਤੈਨੂੰ ਇਹੀ ਆਖੀ ਬੇਨਤੀ ਕੀਤੀ ਸੀ ਨਾ ਵੀ ਸਾਡੇ ਮੁੰਡਿਆਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ।
ਮੈਂ ਤੁਹਾਨੂੰ ਚੇਤੇ ਆਪਾਂ ਬਿਜਲੀ ਮਾਫੀ ਦੀ ਗੱਲ ਕੀਤੀ ਸੀ, ਉਹ ਵੀ ਕੀਤੀ ਹੈ।
ਹਾਂ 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 ਹਾਂ। ਹਾਂ, ਟੂਟੀਆਂ ਦੀ ਗੱਲ ਕੀਤੀ ਸੀ, ਸਾਡੇ ਟੂਟੀ ਵੀ ਨਹੀਂ ਲੱਗੀ ਤੇ ਮੁੰਡਾ ਤਾਂ ਸਾਡਾ ਕੀ ਲੱਗਣਾ ਸੀ? ਹਾਂ, ਟੂਟੀ ਵੀ ਨਹੀਂ ਲੱਗੀ। ਪਾਣੀ ਵੱਲੋਂ ਵੀ ਅਸੀਂ ਧਿਆਏ ਧਿਆਏ ਤੁਹਾਡੇ ਨਾਲ ਹੀ, ਤੁਹਾਡੇ ਘਰ ਦੇ, ਤੇਰੀ ਭੈਣ ਦੇ ਘਰ ਦੇ ਨਾਲ ਲੱਗੀ ਐ।
ਲੱਗੀ, ਟੂਟੀ।
ਹਾਂ, ਟੂਟੀ ਲੱਗੀ ਨਹੀਂ ਸਾਡੇ।
ਦੱਸ ਦਿਓ ਮੈਨੂੰ।
ਪਾਣੀ।